ਸਬਰ ਸੰਤੋਖ ਦਿੰਦਾ ਹੈ। ਸਬਰ ਸੰਤੋਖ ਵੀ ਉੱਥੇ ਹੀ ਦਿੰਦਾ ਹੈ ਜਿੱਥੇ ਕਿਰਪਾ ਹੋਵੇ। ਪਰ ਕੀ ਉਸ ਚੀਜ਼ ਤੇ ਇੱਕ ਅਭਿਆਸ ਕੀਤਾ ਜਾ ਸਕਦਾ ਹੈ? ਉਸ ਚੀਜ਼ ਤੇ ਅਭਿਆਸ ਇਹ ਕੀਤਾ ਜਾ ਸਕਦਾ ਹੈ ਕਿ ਜੇ ਸਾਨੂੰ ਗੁਰਬਾਣੀ ਤੇ ਵਿਸ਼ਵਾਸ ਆ ਜਾਵੇ ਕਿ ਜੋ ਕੁਝ ਹੈਗਾ ਇਹ ਤੇਰਾ ਦਿੱਤਾ ਹੈ, ਮੇਰੇ ਕਰਤੱਵ ਕੀਤਿਆਂ, ਉਹ ਸੱਚੇ ਪਾਤਸ਼ਾਹ ਹੁਕਮ ਕਰਦੇ ਨੇ, ਜੇ ਧਾਵੈ ਬ੍ਰਹਮੰਡ ਖੰਡ ਕੋ ਕਰਤਾ ਕਰੇ ਸੋ ਹੋਈ। ਜੋ ਉਹਨੇ ਦੇਣਾ ਮਿਲਣਾ ਹੋਏ। ਮੁਸ਼ਕਲ ਇਹ ਹੁੰਦੀ ਹੈ ਕਿ ਸਾਡਾ ਇਹ ਵਿਸ਼ਵਾਸ ਨਹੀਂ ਹੁੰਦਾ, ਕਿਉਂਕਿ ਇਹ ਹੁੰਦਾ ਹੈ ਕਿ ਹਮ ਕੀਆ ਹਮ ਕਰਾਂਗੇ। ਕਰਨਾ ਹਾਰ ਸਾਨੂੰ ਵਿਸਰ ਜਾਂਦਾ, ਸਾਨੂੰ ਸਾਰਿਆਂ ਨੂੰ ਹੀ ਕਰਨਾ ਹਾਰ ਵਿਸਰ ਜਾਂਦਾ। ਸੋ ਅਭਿਆਸ ਅਸੀਂ ਕੀ ਕਰਦੇ ਹਾਂ, ਕੀ ਕਰ ਸਕਦੇ ਹਾਂ ਕਿ ਪਾਤਸ਼ਾਹ ਤੇਰੀ ਗੁਰਬਾਣੀ ਸੱਚੀ ਹੈ, ਤੇਰੇ ਬਚਨ ਸੱਚੇ ਨੇ, ਤਾਂ ਮੈਨੂੰ ਸਾਰੀਆਂ ਦਾਤਾਂ ਵਿੱਚੋਂ ਕੀ ਦਾਨ ਦੇ, ਮੈਨੂੰ ਤੇਰੀਆਂ ਸਾਰੀਆਂ ਦਿੱਤਾਂ ਵਿੱਚੋਂ ਸੰਤੋਖ ਦਾ ਦਾਨ ਦੇ ਦੇ। ਠੀਕ ਹੈ ਕਿ ਮੇਰੀਆਂ ਲੋੜਾਂ ਨੇ, ਮੇਰੀਆਂ ਲੋੜਾਂ ਵੀ ਉੱਥੇ ਪੂਰੀਆਂ ਹੋ ਜਾਣ ਜੋ ਤੇਰੀ ਰਜ਼ਾ ਹੈ, ਮੈਂ ਤੇਰੀਆਂ ਰਜ਼ਾਵਾਂ ਵਿੱਚ ਖੁਸ਼ ਰਹਿ ਸਕਾਂ। ਸਤਿਗੁਰੂ ਸੱਚੇ ਪਾਤਸ਼ਾਹ ਸਤਿਗੁਰੂ ਜਗਜੀਤ ਸਿੰਘ ਫਿਰ ਇੱਕ ਹੁਕਮ ਕਰਦੇ ਸੀ, ਜੋ ਉਹਨੇ ਦੇਣਾ ਉਹਦੀ ਦਾਤ ਵੱਡੀ ਹੈ, ਮੇਰੀਆਂ ਮੰਗਾਂ ਉਸ ਤੋਂ ਬਹੁਤ ਥੱਲੇ ਰਹਿ ਜਾਣੀਆਂ ਨੇ, ਮੈਨੂੰ ਪਤਾ ਨਹੀਂ ਕਿ ਮੈਂ ਕੀ ਮੰਗਣਾ। ਸੋ ਇਸ ਚੀਜ਼ ਤੇ ਜੇ ਅਸੀਂ ਅਭਿਆਸ ਕਰ ਲਈਏ, ਕਈ ਵਾਰੀ ਮਨ 'ਚ ਆਉਂਦਾ ਹੁੰਦਾ ਕਿ ਗੁਰਬਾਣੀ ਦਾ ਇੱਕ ਇੱਕ ਸ਼ਬਦ ਵੀ ਜੇ ਸਾਡੇ ਅੰਦਰ ਵਸ ਜਾਵੇ ਤਾਂ ਸਾਡਾ ਜੀਵਨ ਸੁਖੀ ਹੋ ਜਾਏ, ਸਾਡਾ ਕਲਿਆਣ ਹੋ ਜਾਏ, ਸਾਡੀ ਮੁਕਤ ਹੋ ਜਾਏ, ਸਾਡਾ ਜਨਮ ਮਰਨ ਕੱਟਿਆ ਜਾਂਦਾ। ਸੋ ਸਤਿਗੁਰੂ ਸੱਚੇ ਪਾਤਸ਼ਾਹ ਕਰਨ ਕਿਰਪਾ ਕਰਨ। ਅੱਜ ਇਹਨਾਂ ਨੇ ਜਿਹੜਾ ਸ਼ਬਦ ਵੀ ਪੜ੍ਹਿਆ ਸੀ, ਮਨ ਮੇਰੇ ਸਗਲ ਉਪਾਵ ਤਿਆਗ, ਗੁਰ ਪੂਰਾ ਅਰਾਧ ਨਿਤ ਇਕਸ ਕੀ ਲਿਵ ਲਾਗ। ਗੁਰ ਪੂਰਾ ਅਰਾਧ ਨਿਤ ਇਕਸ ਕੀ ਲਿਵ ਲਾਗ, ਮਨ ਮੇਰੇ ਸਗਲ ਉਪਾਵ ਤਿਆਗ। ਉਪਾਵ ਤੋਂ ਮੈਂ ਕਹਿੰਦਾ ਕਿ ਤੁਸੀਂ ਉਪਾਵ ਕਰਮ ਅਸੀਂ ਕਰਦੇ ਹਾਂ, ਕਰਮ ਕਰਨਾ ਸਾਡਾ ਫਰਜ਼ ਹੈ, ਪਰ ਕਰਮ ਕਰਦਿਆਂ ਕਰਦਿਆਂ ਅਸੀਂ ਉਹ ਨਿਸ਼ਕਰਮ ਹੋ ਕੇ ਕਰਮ ਕਰਨ ਲੱਗ ਜਾਈਏ ਤੇ ਸਾਡੇ ਉਪਾਵ ਆਪੇ ਹੀ ਤਿਆਗ ਗਏ ਤਿਆਗੇ ਗਏ। ਸਾਨੂੰ ਇਹ ਵਿਸ਼ਵਾਸ ਹੋ ਜਾਏ ਕਿ ਜੋ ਮੈਨੂੰ ਮੇਰੇ ਮਾਲਕ ਨੇ ਇੱਕ ਨੇ ਦੇਣਾ ਹੈ ਉਹ ਹੀ ਮੈਨੂੰ ਮਿਲਣਾ ਹੈ, ਮੇਰੇ ਕਰਤੱਵ ਕੀਤਿਆਂ ਮੇਰੇ ਕੀਤਿਆਂ ਮੈਨੂੰ ਬਹੁਤ ਨਹੀਂ ਮਿਲਣਾ। ਸੋ ਮੈਂ ਆਪਣੇ ਕਰਮ ਕਰਦਿਆਂ ਹੋਇਆਂ ਨਿਸ਼ਕਰਮ ਹੋ ਕੇ ਨਿਸ਼ਕਾਮ ਹੋ ਕੇ ਮੈਂ ਕਰਮ ਕਰਦਾ ਤੇ ਮੈਂ ਆਪਣੇ ਆਪ ਨੂੰ ਸੁਖੀ ਹੋ ਜਾਂਦਾ। ਸੋ ਇਸ ਚੀਜ਼ ਤੇ ਅਸੀਂ ਜਿੰਨਾ ਜਿੰਨਾ ਅਭਿਆਸ ਕਰੀ ਜਾਵਾਂਗੇ, ਅਭਿਆਸ ਅਸੀਂ ਉਸ ਤਰ੍ਹਾਂ ਕਰਦੇ ਹਾਂ ਕਿਉਂਕਿ ਇਹ ਚੀਜ਼ ਪੜ੍ਹਨ ਨੂੰ, ਇਹ ਚੀਜ਼ਾਂ ਸੋਚਣ ਨੂੰ ਸਾਨੂੰ ਟਾਈਮ ਨਹੀਂ ਮਿਲਦਾ।
ਅੱਜ ਸੰਗਤ ਵਿੱਚ ਆਉਣ ਦਾ ਇਹ ਨਹੀਂ ਕਿ ਅਸੀਂ ਸੰਗਤ ਵਿੱਚ ਆ ਗਏ ਜਾਂ ਗੁਰਦੁਆਰੇ ਆ ਗਏ ਤੇ ਇਸ ਵਿਸ਼ੇਸ਼ ਜਗ੍ਹਾ ਤੇ ਮੇਰਾ ਸਤਿਗੁਰੂ, ਮੇਰਾ ਪਰਮਾਤਮਾ ਬੈਠਾ ਹੋਇਆ ਜਾਂ ਕਿਸੇ ਵਿਸ਼ੇਸ਼ ਮੰਦਰ ਵਿੱਚ ਬੈਠਾ ਹੋਇਆ, ਉਹ ਘਟ ਘਟ ਵਾਸੀ ਹੈ, ਉਸ ਤੋਂ ਬਿਨਾਂ ਕੋਈ ਥਾਂ ਹੀ ਨਹੀਂ, ਉਹ ਹਰ ਥਾਂ ਮਿਲਦਾ। ਇਹ ਮੇਰੀ ਪਾਠਸ਼ਾਲਾ ਹੈ, ਕਿਉਂਕਿ ਤੁਸੀਂ ਇੱਥੇ ਆਓਗੇ, ਇੱਥੇ ਆ ਕੇ ਤੁਸੀਂ ਸ਼ਬਦ ਸੁਣੋਗੇ, ਇੱਥੇ ਆ ਕੇ ਤੁਸੀਂ ਇਹ ਸੁਣੋਗੇ ਕਿ ਮੇਰਾ ਕੀਤਾ ਨਹੀਂ ਮਿਲਣਾ। ਸਭ ਤੋਂ ਵੱਡਾ ਦਾਨ ਮੈਂ ਸੰਤੋਖ ਦਾ ਮੰਗਣਾ ਹੈ, ਸਭ ਤੋਂ ਵੱਡਾ ਦਾਨ ਇਹ ਮੰਗਣਾ ਹੈ ਕਿ ਪਾਤਸ਼ਾਹ ਤੂੰ ਮੈਨੂੰ ਸਾਰਿਆਂ ਵਿੱਚ ਦਿਸੇ, ਮੈਨੂੰ ਆਪਣਾ ਆਪ ਸਾਰਿਆਂ ਵਿੱਚ ਦਿਸੇ, ਮੈਨੂੰ ਕੋਈ ਬੇਗਾਨਾ ਨਾ ਦਿਸੇ। ਇਹ ਅਸੀਂ ਇੱਥੇ ਆ ਕੇ ਇਹ ਸਿੱਖਿਆ ਅਸੀਂ ਲੈ ਕੇ ਜਾਣੀ ਹੈ। ਜਦੋਂ ਅਸੀਂ ਇਹ ਸਿੱਖਿਆ ਇੱਥੋਂ ਲੈ ਕੇ ਜਾਂਦੇ ਹਾਂ, ਆਪਾਂ ਵੀ ਇੱਥੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ। ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਦੀ ਇਹ ਸਾਜੀ ਨਿਵਾਜੀ ਸੰਗਤ ਹੈ ਜਿਹਦੇ ਦਰਸ਼ਨ ਹੋਏ ਨੇ, ਤੇ ਉਨ ਆਪਾਂ ਇਹ ਸੰਗਤ ਜੋ ਕੀਤੀ ਹੈ, ਜੋ ਤੁਸੀਂ ਸ਼ਬਦ ਸੁਣੇ ਨੇ, ਜੋ ਆਪਾਂ ਵਿਚਾਰ ਕੀਤੇ ਨੇ, ਬੜੇ ਥੋੜ੍ਹਾ ਜਿਹਾ ਸਮਾਂ ਮਿਲਿਆ, ਦੋ ਤਿੰਨ ਦਿਨ ਮਿਲਿਆ, ਪਰ ਇਹ ਨਾ ਹੋਵੇ ਕਿ ਅਸੀਂ ਇੱਥੇ ਹੀ ਭੁੱਲ ਜਾਈਏ। ਆਪਣੇ ਆਪਣਾ ਹੋਮਵਰਕ ਕੀ ਹੈ ਕਿ ਅਸੀਂ ਇਹਨੂੰ ਕੰਟੀਨਿਊ ਤੁਸੀਂ ਕਿਸ ਤਰ੍ਹਾਂ ਕਰ ਸਕਦੇ ਹੋ। ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ, ਤੁਸੀਂ ਘਰ ਜਾਣਾ, ਥੋੜ੍ਹਾ ਥੋੜ੍ਹਾ ਗੁਰਬਾਣੀ, ਸਤਿਗੁਰੂ ਸੱਚੇ ਪਾਤਸ਼ਾਹ ਦਾ ਹੁਕਮ ਤੇ ਪੰਜ ਬਾਣੀਆਂ ਦਾ, ਜੇ ਨਹੀਂ ਤੇ ਕੁਛ ਨਾ ਕੁਛ ਗੁਰਬਾਣੀ ਜ਼ਰੂਰ ਪੜ੍ਹੋ, ਜਿੰਨੀ ਪੜ੍ਹ ਸਕਦੇ ਹੋ। ਮੈਂ ਤਾਂ ਖਾਸ ਕਰਕੇ ਕਹਿਣਾ ਕਿ ਗੁਰਬਾਣੀ ਪੜ੍ਹ ਕੇ ਗੁਰਬਾਣੀ ਤੇ ਵਿਚਾਰ ਜ਼ਰੂਰ ਕਰੋ। ਵਿਚਾਰ ਕਰਕੇ ਉਹ ਗੁਰਬਾਣੀ ਸਾਰਾ ਦਿਨ ਤੁਹਾਡੇ ਅੰਦਰ ਚੱਲਦੀ ਰਹੇ। ਆਪਾਂ ਬਹੁਤ ਸਾਰੇ ਤੁਸੀਂ ਇਹ ਕਰਦੇ ਹੋ ਕਿ ਨਾਮ ਸਿਮਰਨ ਮੈਂ ਕਰਦਾ, ਨਾਮ ਸਿਮਰਨ ਮੇਰਾ ਮਨ ਨਹੀਂ ਲੱਗਦਾ। ਦੇਖੋ, ਮਨ ਜਿਹਦੇ ਤੇ ਕਿਰਪਾ ਹੋਵੇ ਉਹਦਾ ਮਨ ਤਾਂ ਕਿਤੇ ਵੀ ਲੱਗ ਜਾਏਗਾ। ਮੈਂ ਕਿਰਪਾ ਵਾਲੀ ਗੱਲ ਤੋਂ ਮੈਂ ਕਰਦਾ ਕਿ ਨਾਮ ਮਨ ਇਸ ਤਰ੍ਹਾਂ ਦੀ ਚੀਜ਼ ਨਹੀਂ ਕਿ ਆਪਾਂ ਸੁੱਚ ਲਾਈ ਤੇ ਬੱਤੀ ਜਗ ਗਈ ਤੇ ਸੁੱਚ ਬੰਦ ਕੀਤੀ ਤੇ ਬੱਤੀ ਬੁਝ ਗਈ। ਨਾਮ ਸਾਡਾ ਸਾਰਾ ਦਿਨ ਮਨ ਸਾਡਾ ਮਾਇਆ ਵਿੱਚ ਲੱਗਾ ਰਹਿੰਦਾ, ਸਾਡੀਆਂ ਆਪਣੀਆਂ ਪ੍ਰੋਬਲਮ ਵਿੱਚ ਲੱਗਾ ਰਹਿੰਦਾ। ਮਾਇਆ ਵੀ ਉਹਦੀ ਪਾਈ ਹੋਈ ਹੈ, ਖੈਰ ਉਸ ਮਾਇਆ ਵਿੱਚ ਅਸੀਂ ਸਾਰਾ ਦਿਨ ਲੱਗੇ ਰਹਿੰਦੇ ਹਾਂ। ਅਸੀਂ ਕਹੀਏ ਅਸੀਂ ਸਾਰਾ ਕੁਝ ਛੱਡ ਕੇ ਇੱਕ ਘੰਟੇ ਲਈ ਸਾਡਾ ਮਨ ਇੱਕਦਮ ਸਥਿਰ ਹੋ ਜਾਏਗਾ, ਉਹ ਇਸ ਤਰ੍ਹਾਂ ਨਹੀਂ ਹੁੰਦਾ। ਉਹਦਾ ਇਹ ਹੈ ਕਿ ਜੇ ਆਪਾਂ ਸਾਰਾ ਦਿਨ ਜਦੋਂ ਸਾਨੂੰ ਸਮਾਂ ਮਿਲਦਾ, ਸਤਿਗੁਰੂ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਸਤਿਗੁਰੂ ਜਗਜੀਤ ਸਿੰਘ ਨੂੰ ਯਾਦ ਕਰਦੇ ਹੋਇਆਂ ਹੁਕਮ ਕਰਦੇ ਸੀ, ਤੁਸੀਂ ਗੱਡੀ ਚਲਾਉਂਦੇ ਹੋ, ਤੁਸੀਂ ਰਸੋਈ 'ਚ ਕੰਮ ਕਰਦੇ ਹੋ, ਤੁਹਾਡੀ ਰਸਨਾ ਵਿਹਲੀ ਹੈ, ਤੁਹਾਡਾ ਮਨ ਵੀ ਵਿਹਲਾ ਹੈ, ਅਸੀਂ ਹੱਥੀਂ ਕੰਮ ਕਰਦੇ ਜਾਓ ਤੁਸੀਂ, ਪਰ ਤੁਹਾਡੀ ਰਸਨਾ ਕਰਕੇ ਨਾਮ ਜਪੋ, ਮਨ ਤੁਹਾਡਾ ਉਹਨਾਂ ਦੇ ਚਰਨਾਂ ਵਿੱਚ ਲੱਗਾ ਰਹੇ। ਦਿਨੇ ਤੁਸੀਂ ਤੁਰਦੇ ਫਿਰਦੇ ਕੁਝ ਹੋਰ ਪੜ੍ਹਨ ਨਾਲੋਂ, ਹੋਰ ਕਰਨ ਨਾਲੋਂ, ਜਦੋਂ ਤੁਹਾਡਾ ਟਾਈਮ ਹੈ ਜੇ ਤੁਸੀਂ ਗੁਰਬਾਣੀ ਪੜ੍ਹੀ ਜਾਂਦੇ ਹੋ, ਜੇ ਤੁਹਾਡੇ ਮਨ ਵਿੱਚ ਇਹੀ ਆਈ ਜਾਂਦਾ ਮੇਰੇ ਮਨ ਤੂੰ ਸਭ ਉਪਾਵ ਛੱਡ ਦੇ, ਤੂੰ ਸਾਰੀ ਚਿੰਤਾ ਛੱਡ ਦੇ, ਤੂੰ ਕਿਉਂ ਚਿੰਤਾ ਕਰਦਾ? ਤੈਨੂੰ ਦੇਣ ਵਾਲਾ ਉਹ ਮਾਲਕ ਹੈ, ਉਹ ਤੇਰੇ ਤੇ ਬਖਸ਼ਿਸ਼ ਕਰੇਗਾ। ਤੂੰ ਪ੍ਰਾਣੀ ਕਿਉਂ ਡੋਲਦਾ? ਜਿਹਨੇ ਤੈਨੂੰ ਸਿਰਜਿਆ, ਜਿਹਨੇ ਤੈਨੂੰ ਉਪਾਇਆ, ਉਹ ਤੈਨੂੰ ਦੇਵੇਗਾ। ਜੇ ਅਸੀਂ ਉਹਦੇ ਚਰਨਾਂ ਦਾ ਧਿਆਨ ਰੱਖੀਏ ਤਾਂ ਸਾਡਾ ਮਨ ਬਣ ਜਾਏਗਾ। ਸੋ ਮੈਂ ਗੱਲ ਕਰਦਾ ਸੀ ਕਿ ਇਸ ਤਰ੍ਹਾਂ ਮਨ ਲੱਗਣਾ ਬੜਾ ਔਖਾ ਹੈ ਕਿ ਅਸੀਂ ਸਿਰਫ ਪੰਦਰਾਂ ਵੀਹ ਮਿੰਟ ਜਾਂ ਇੱਕ ਘੰਟੇ ਲਈ ਅਸੀਂ ਬਿਠਾ ਦਿੱਤਾ ਜਾਂ ਬੈਠ ਗਏ, ਅਸੀਂ ਮਨ ਲਾਈਏ। ਮਨ ਲਾਉਣ ਲਈ ਉਸ ਚੀਜ਼ ਦੀਆਂ ਰੋਜ਼ ਅਸੀਂ ਗੱਲਾਂ ਕਰਦੇ ਰਹੀਏ, ਤੁਰਦੇ ਫਿਰਦੇ ਉਸ ਚੀਜ਼ ਤੇ ਅਸੀਂ ਵਿਚਾਰ ਕਰਦੇ ਰਹੀਏ। ਬਹੁਤ ਕੁਝ ਕਰਦੇ ਹਾਂ, ਬਹੁਤ ਕੁਝ ਪੜ੍ਹਦੇ ਹਾਂ, ਸੁਣਦੇ ਹਾਂ, ਕੋਈ ਸੋਸ਼ਲ ਮੀਡੀਆ ਤੇ, ਕੋਈ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਲੱਗੇ ਰਹਿੰਦੇ ਹਾਂ, ਪਰ ਉਹ ਸਾਰੇ ਕੁਝ ਕਰਦਿਆਂ ਹੋਇਆਂ ਇਹ ਸੋਚ ਕੇ ਕਿ ਅਸੀਂ ਆਪਣੇ ਮਨ ਨੂੰ ਇਸ ਪਾਸੇ ਲਾਈਏ, ਸਾਨੂੰ ਇਹ ਗੱਲਾਂ, ਸਾਨੂੰ ਗੁਰਬਾਣੀ ਦਾ ਥੋੜ੍ਹਾ ਜਿਹਾ ਆਨੰਦ ਆਉਣ ਲੱਗ ਜਾਵੇ। ਗੁਰਬਾਣੀ ਦਾ ਆਨੰਦ ਆਉਣ ਲੱਗ ਜਾਂਦਾ ਜੇ ਤੁਸੀਂ ਪੜ੍ਹਦੇ ਰਹਿੰਦੇ ਹੋ, ਸੁਣਦੇ ਰਹਿੰਦੇ ਹੋ, ਤੁਹਾਨੂੰ ਗੁਰਬਾਣੀ ਦਾ ਆਨੰਦ ਆਉਣ ਲੱਗ ਜਾਂਦਾ। ਸੋ ਅਸੀਂ ਗੁਰਬਾਣੀ ਦੇ ਨਾਲ ਜੁੜੀਏ, ਸਤਿਗੁਰੂ ਸੱਚੇ ਪਾਤਸ਼ਾਹ ਦੇ ਹੁਕਮ ਨਾਲ ਜੁੜੀਏ, ਅੰਮ੍ਰਿਤ ਵੇਲੇ ਨਾਲ ਜੁੜੀਏ। ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਨੂੰ ਯਾਦ ਕਰਦੇ ਹੋਇਆਂ ਆਪਾਂ ਸਾਰਿਆਂ ਨੂੰ ਹੁਕਮ ਹੈ ਕਿ ਸੂਰਜ ਚੜ੍ਹਨ ਤੋਂ ਪਹਿਲਾਂ ਇਸ਼ਨਾਨ ਕਰੋ, ਇੱਕ ਘੰਟਾ ਨਾਮ ਸਿਮਰਨ ਕਰੋ, ਪੰਜ ਬਾਣੀਆਂ ਦਾ ਪਾਠ ਕਰੋ। ਤਕੜੇ ਹੋ ਕੇ ਆਪਾਂ ਕਰੀਏ। ਆਪਾਂ ਇਸ ਪਾਸੇ ਨੂੰ ਜਿੰਨਾ ਜਿੰਨਾ ਲੱਗਾਂਗੇ ਓਨਾ ਓਨਾ ਆਪਾਂ ਸੁਖੀ ਹੋਈ ਜਾਵਾਂਗੇ। ਹੁਣੇ ਹੀ ਅਮਰ ਸਿੰਘ ਜੀ ਗੱਲ ਕਰਦੇ ਸੀ ਕਿ ਸਬਰ ਸੰਤੋਖ ਕਿਸ ਤਰ੍ਹਾਂ ਹੁੰਦਾ। ਸਬਰ ਸੰਤੋਖ ਵੀ ਮਨ ਨੂੰ ਇੱਕ ਅਭਿਆਸ ਹੈ। ਸਾਡਾ ਮਨ ਨੂੰ ਅਸੀਂ ਉਸ ਪਾਸੇ ਲਾਉਂਦੇ ਹਾਂ। ਇਹ ਨਹੀਂ ਕਿ ਅਸੀਂ ਕੰਮ ਨਹੀਂ ਕਰਨਾ, ਇਹ ਨਹੀਂ ਕਿ ਅਸੀਂ ਕੰਮ ਛੱਡ ਕੇ ਘਰ ਬਹਿ ਜਾਣਾ। ਅਸੀਂ ਕੰਮ ਕਰਦਿਆਂ ਹੋਇਆਂ ਜੋ ਮੇਰਾ ਮਾਲਕ ਮੈਨੂੰ ਦਿੰਦਾ, ਕੰਮ ਕਰਨਾ ਮੇਰਾ ਫਰਜ਼ ਹੈ। ਮੇਰੇ ਪਾਤਸ਼ਾਹ, ਮੈਂ ਤੇਰਾ, ਤੂੰ ਮੇਰਾ, ਮੇਰੇ ਤੇਰੇ ਵਿੱਚ ਕੋਈ ਫਰਕ ਨਹੀਂ, ਤੈਨੂੰ ਮੇਰਾ ਫਿਕਰ ਹੈ, ਜੋ ਤੂੰ ਮੈਨੂੰ ਦਿੰਦਾ ਉਹ ਸਾਰੇ ਵਿੱਚ ਮੈਨੂੰ ਸਬਰ ਤੇ ਸੰਤੋਖ ਦਾ ਦਾਨ ਵੀ ਤੂੰ ਦੇਈਂ, ਮੇਰੇ ਮਨ ਨੂੰ ਸੰਤੁਸ਼ਟੀ ਵੀ ਤੂੰ ਦੇਈਂ। ਮੇਰਾ ਸੁੱਖ ਦੁੱਖ ਕਿਹਦੇ ਕੋਲ ਹੈ? ਮੇਰਾ ਸੁੱਖ ਦੁੱਖ ਤੇਰੇ ਕੋਲ ਹੈ, ਮੇਰਾ ਹੋਰ ਸੁੱਖ ਦੁੱਖ ਕਿਸੇ ਕੋਲ ਨਹੀਂ। ਸੋ ਮੈਨੂੰ ਖੁਸ਼ ਰੱਖਣਾ, ਸੁੱਖ ਰੱਖਣਾ ਤੂੰ ਰੱਖਣਾ, ਮੈਂ ਤੇਰੀ ਰਜ਼ਾ ਵਿੱਚ, ਮੈਂ ਤੇਰੇ ਹੁਕਮ ਵਿੱਚ ਸਦਾ ਖੁਸ਼ ਰਵਾਂ। ਜਦੋਂ ਅਸੀਂ ਰੋਜ਼ ਇਹ ਗੱਲਾਂ ਕਰਦੇ ਰਹਿੰਦੇ ਹਾਂ, ਇਸ ਚੀਜ਼ ਤੇ ਅਸੀਂ ਅਭਿਆਸ ਕਰਦੇ ਰਹਿੰਦੇ ਹਾਂ, ਉਹ ਮਾਲਕ ਕਿਰਪਾ ਕਰਦਾ ਹੈ। ਉਹ ਸ਼ਬਦ ਮੇਰਾ ਖਿਆਲ ਸਵੇਰੇ ਹੀ ਪ੍ਰਮਾਣ ਲਾਇਆ ਸੀ, ਕੇਸੋ ਕੇਸੋ ਕੂਕੀਏ ਨਾ ਸੋਈਐ ਆਸਾਰ, ਰਾਤ ਦਿਨ ਕੇ ਕੂਕਨੇ ਤੇ ਕਬਹੂ ਕੇ ਸੁਣੈ ਪੁਕਾਰ।
ਨਾ ਸੋਈਐ ਕਬਹੂ ਕਿਛ
ਜੇ ਅਸੀਂ ਉਹ ਰਾਤ ਦਿਨ ਯਾਦ ਕਰਦੇ ਰਵਾਂਗੇ, ਤੁਰਦੇ ਫਿਰਦੇ ਯਾਦ ਕਰਦੇ ਰਵਾਂਗੇ, ਤਾਂ ਸਾਡੀ ਵੀ ਅਰਦਾਸ ਕਦੀ ਸੁਣੀ ਜਾਂਦੀ ਹੈ, ਸਾਡੇ ਤੇ ਬਖਸ਼ਿਸ਼ ਹੁੰਦੀ ਹੈ। ਸੋ ਸਾਡੇ ਨਾਂ ਨਾਲ ਨਾਮਧਾਰੀ ਲੱਗਦਾ ਹੈ, ਸਾਡੇ ਨਾਂ ਨਾਲ ਲੱਗਦਾ ਹੈ। ਅਸੀਂ ਗੁਰੂ ਨਾਨਕ ਦੇਵ, ਸਤਿਗੁਰੂ ਗੁਰੂ ਗੋਬਿੰਦ ਸਿੰਘ, ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੇ ਸਿੱਖ ਹਾਂ ਤੇ ਬਖਸ਼ਿਸ਼ ਹੋਵੇ। ਸਾਡੇ ਅੰਦਰ ਸਤਿਗੁਰੂ ਰਾਮ ਸਿੰਘ ਵਸੇ, ਸਾਡੇ ਅੰਦਰ ਸਤਿਗੁਰੂ ਜਗਜੀਤ ਸਿੰਘ ਵਸੇ, ਅਸੀਂ ਸਦਾ ਆਨੰਦ ਵਿੱਚ ਰਹਿ ਸਕੀਏ, ਸਾਡੇ ਅੰਦਰੋਂ ਈਰਖਾ, ਦਵੈਸ਼, ਚਿੰਤਾ ਖਤਮ ਹੋ ਜਾਵੇ। ਮੈਂ ਇੱਕ ਬੇਨਤੀ ਕਰਾਂ ਕਿ ਸਿੱਖ ਬਣ ਕੇ ਖੁਸ਼ੀ ਨਾਲ ਜੁੜ ਸਕੀਏ, ਸਿੱਖ ਬਣ ਕੇ ਆਨੰਦ ਨਾਲ ਜੁੜ ਸਕੀਏ। ਮੈਂ ਅੱਗੇ ਬੜੀ ਵਾਰੀ ਗੱਲ ਕੀਤੀ ਹੈ, ਦੇਖੋ ਇੱਕ ਸਾਧੂ ਸਾਧੂ ਹੈ, ਇਹ ਨਹੀਂ ਕਿ ਸਾਧੂ ਜ਼ਰੂਰੀ ਨਾਮਧਾਰੀ ਹੋਏਗਾ ਜਾਂ ਮੁਸਲਮਾਨ ਹੋਏਗਾ ਜਾਂ ਹਿੰਦੂ ਹੋਏਗਾ। ਜਦੋਂ ਉਹ ਸਾਧੂ ਹੋ ਗਿਆ, ਉਹਦੀ ਅਵਸਥਾ ਇੱਥੇ ਹੁੰਦੀ ਹੈ, ਇਹ ਸੰਪਰਦਾਇਕ ਲਾਈਨਾਂ ਚੋਂ ਉਹ ਉੱਪਰ ਹੋ ਜਾਂਦਾ ਹੈ। ਸੰਤ ਇੰਦਰਜੀਤ ਸਿੰਘ ਜੀ ਰਕਬੇ ਵਾਲੇ ਭੈਣੀ ਸਾਹਿਬ ਬੜੀ ਵਾਰੀ ਆਏ, ਨਾਮਧਾਰੀ ਨਹੀਂ ਸਨ, ਪਰ ਉਹਨਾਂ ਦਾ ਮੈਨੂੰ ਇੱਕ ਬਚਨ ਸੁਣ ਕੇ ਬਹੁਤ ਚੰਗਾ ਲੱਗਾ। ਬਹੁਤ ਚੰਗੇ ਸਾਧੂ ਸੀ। ਕਹਿੰਦੇ ਸੀ ਜੇ ਸਿੱਖ ਹੋ ਕੇ ਮੈਂ ਅਦਵੈਤ ਨਹੀਂ ਹੋਇਆ ਤੇ ਮੈਂ ਕੀ ਪਾਇਆ। ਅਦਵੈਤ ਦਾ ਤਾਂ ਬੜੀ ਉੱਚੀ ਗੱਲ ਹੈ ਕਿ ਮੇਰੇ ਤੇ ਬ੍ਰਹਮ ਵਿੱਚ ਹੁਣ ਕੋਈ ਫਰਕ ਨਹੀਂ ਰਹਿ ਗਿਆ, ਪਰ ਇੰਨੇ ਉੱਚੇ ਵਿਚਾਰ ਨੇ। ਸੋ ਅਸੀਂ ਬੜੇ ਵੱਡੇ ਭਾਗ ਨੇ, ਮੈਂ ਸਮਝਦਾ ਕਿ ਅਸੀਂ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਦੇ ਚਰਨੀ ਲੱਗ ਕੇ ਸਾਨੂੰ ਗੁਰਬਾਣੀ ਪੜ੍ਹਨ ਸੁਣਨ ਦਾ ਮੌਕਾ ਮਿਲਿਆ, ਸਾਨੂੰ ਉਸ ਫਿਲਾਸਫੀ ਨਾਲ ਜੁੜਨ ਦਾ ਮੌਕਾ ਮਿਲਿਆ ਜਿਹਦੀ ਜਿਹੜੀ ਫਿਲਾਸਫੀ ਇਹ ਹੈ ਕਿ ਤੇਰੇ ਤੋਂ ਉਹ ਵੱਖ ਨਹੀਂ, ਪਰ ਤੇਰੀ ਵੇਖਣ ਵਾਲੀ ਅੱਖ ਨਹੀਂ। ਸੋ ਸਾਡੇ ਤੇ ਵੀ ਉਹ ਕਿਰਪਾ ਹੋਵੇ ਕਿ ਸਾਨੂੰ ਉਹ ਅੱਖਾਂ ਮਿਲਣ ਜਿੱਥੇ ਸਾਡੀ ਵੀ ਦਵੈਤ ਮੁੱਕ ਜਾਵੇ, ਸਾਡੇ ਤੇ ਕਿਰਪਾ ਹੋਵੇ। ਸੋ ਹੱਥ ਜੋੜ ਕੇ ਅਸੀਂ ਕੀ ਕਰ ਸਕਦੇ ਹਾਂ? ਸਾਡੀਆਂ ਮੰਗਾਂ ਜ਼ਰੂਰ ਠੀਕ ਹੋ ਜਾਣ, ਸਾਡ- ਅਸੀਂ ਮੰਗਣ ਲੱਗ ਜਾਈਏ, ਅਸੀਂ ਦਿਲੋਂ ਅਰਦਾਸ ਕਰਨ ਲੱਗ ਜਾਈਏ ਤੇ ਉਹਦੇ ਘਰ ਕੋਈ ਘਾਟਾ ਨਹੀਂ, ਉਹ ਬਖਸ਼ਿਸ਼ ਕਰੇ। ਸਾਧ ਸੰਗਤ ਜੀ, ਆਪ ਜੀ ਦੋ ਤਿੰਨ ਦਿਨ ਰਹੇ ਆ, ਬੜੇ ਹੀ ਪਿਆਰ ਨਾਲ ਤੁਸੀਂ ਸੇਵਾ ਕੀਤੀ ਹੈ। ਬੜਾ ਵੱਡਾ ਗਹਿਣਾ, ਬੜਾ ਵੱਡਾ ਗੁਣ ਹੈ ਸੇਵਾ ਕਰਨੀ। ਇੱਕ ਉਹ ਇਹ ਉਹ ਕਰਮ ਨੇ ਜਿਹੜੇ ਕਰਮ ਕਰਕੇ ਸਾਡੇ ਮਨ ਵਿੱਚ ਹੰਕਾਰ ਖਤਮ ਹੁੰਦਾ, ਸਾਡੇ ਮਨ ਵਿੱਚ ਨਿਰਮਾਣਤਾ ਆਉਂਦੀ ਹੈ। ਬੜਾ ਪਿਆਰਾ ਬਚਨ ਹੈ, ਮੈਂ ਤਾਂ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਦੇ ਉਪਦੇਸ਼ ਵਿੱਚ ਸੁਣਿਆ ਕਿ ਜਦੋਂ ਭਾਈ ਮਨੀ ਸਿੰਘ ਜੀ ਆਏ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕੋਲ ਤੇ ਕਲਗੀਧਰ ਪਾਤਸ਼ਾਹ ਨੇ ਉਹਨਾਂ ਨੂੰ ਹੁਕਮ ਕੀਤਾ, ਮਨੀਆਂ ਭਾਂਡੇ ਮਾਂਜਿਆ ਕਰ, ਜਿਉਂ-ਜਿਉਂ ਭਾਂਡੇ ਮਾਂਜੇਗਾ ਤੇਰਾ ਮਨ ਵੀ ਲਿਸ਼ਕ ਜਾਏਗਾ। ਭਾਵ ਇਹ ਕਿ ਜਦੋਂ ਤੂੰ ਹੱਥੀਂ ਸੇਵਾ ਕਰੇਗਾ, ਤੂੰ ਸੰਗਤ ਦੀ ਸੇਵਾ ਕਰੇਗਾ, ਤੇਰੇ ਮਨ 'ਚ ਨਿਰਮਾਣਤਾ ਆਏਗੀ ਤੇ ਤੇਰਾ ਮਨ ਵੀ ਆਪੇ ਹੀ ਮਨ ਚੰਗਾ ਹੋ ਜਾਏਗਾ। ਜਿਹਦੇ ਮਨ ਵਿੱਚ ਨਿਰਮਾਣਤਾ ਆਉਂਦੀ ਹੈ, ਉੱਥੇ ਹੀ ਪਰਮਾਤਮਾ, ਉੱਥੇ ਹੀ ਗੁਰੂ ਦਾ ਵਾਸਾ ਆਉਂਦਾ ਹੈ। ਜਿੰਨਾ ਜਿੰਨਾ ਹੰਕਾਰ ਹੁੰਦਾ, ਓਨਾ ਆਪਾਂ ਦੂਰ ਹੋਈ ਜਾਂਦੇ ਹਾਂ। ਜਿਹੜਾ ਸ- ਗੁਰਬਾਣੀ 'ਚ ਹੁਕਮ ਹੈ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਠਾਏ। ਮੈਂ ਤੇ ਸਮਝਦਾ ਕਿ ਨਾਮ ਤੋਂ ਭਾਵ ਵੀ ਪਰਮਾਤਮਾ ਹੀ ਹੈ, ਨਾਮ ਤੋਂ ਭਾਵ ਵੀ ਸਤਿਗੁਰੂ ਹੈ। ਜਿੰਨਾ ਚਿਰ ਸਾਡੇ ਅੰਦਰ ਜਿੰਨਾ ਜਿੰਨਾ ਹੰਕਾਰ ਜ਼ਿਆਦਾ ਹੈ, ਓਨਾ ਓਨਾ ਅਸੀਂ ਉਸ ਬ੍ਰਹਮ ਤੋਂ, ਪਰਮਾਤਮਾ ਤੋਂ, ਨਾਮ ਤੋਂ ਅਸੀਂ ਦੂਰ ਹੁੰਦੇ ਜਾਂਦੇ ਹਾਂ। ਸੋ ਮੈਂ ਅਰਜ਼ ਕਰ ਰਿਹਾ ਸੀ ਕਿ ਸਾਧ ਸੰਗਤ ਨੇ ਸੇਵਾ ਕੀਤੀ ਹੈ, ਬੜੀ ਪਿਆਰ ਨਾਲ, ਨਿਰਮਾਣਤਾ ਨਾਲ ਸੇਵਾ ਕੀਤੀ ਹੈ। ਇਹ ਸਿੱਖੀ ਦਾ ਇੱਕ ਬੜਾ ਵੱਡਾ ਗਹਿਣਾ ਹੈ। ਸੇਵਾ ਅਸੀਂ ਕਰਦੇ ਹਾਂ, ਸੇਵਾ ਕਰਕੇ ਸਾਡਾ ਮਨ ਚੰਗਾ ਬਣਦਾ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਸੇਵਾ ਕਰਨ ਵਾਲਿਆਂ ਤੇ ਵੀ, ਸੇਵਾ ਕਰਾਉਣ ਵਾਲਿਆਂ ਤੇ ਵੀ, ਸਾਰੇ ਉਹਦੇ ਆ, ਉਹਦੇ ਚਰਨਾਂ ਨਾਲ ਜੁੜੇ ਰਹੀਏ, ਬਖਸ਼ਿਸ਼ ਕਰਨ। ਇਹ ਸਿੱਖੀ ਉਹਨਾਂ ਦੀ ਹੈ। ਜਿਸ ਪਾਤਸ਼ਾਹ ਦੇ ਦਰਸ਼ਨ ਅਸੀਂ ਨਿਰੰਕਾਰ ਦੇ ਰੂਪ ਵਿੱਚ ਕੀਤੇ ਨੇ, ਜਿਨ੍ਹਾਂ ਦੀ ਕਿਰਪਾ ਨਾਲ ਅਸੀਂ ਸਿੱਖ ਬਣੇ ਰਹੇ ਹਾਂ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਹੈ, ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਕਰ ਕਿਰਪਾ ਕਰ ਇਹ ਸਿੱਖੀ ਤੇਰੀ ਵਧੇ, ਤੇ ਸਿੱਖੀ ਨਾਲ ਵੱਧ ਕੇ ਅਸੀਂ ਵੀ ਸਾਰੇ ਉਸ ਆਨੰਦ ਨਾਲ ਜੁੜ ਸਕੀਏ, ਤੇਰੀ ਸੇਵਾ ਕਰ ਸਕੀਏ, ਸਾਡੇ ਹੰਕਾਰ ਖਤਮ ਹੋ ਜਾਣ, ਅਸੀਂ ਖਤਮ ਹੋ ਜਾਈਏ, ਤੂੰ ਹੀ ਤੂੰ ਰਹਿ ਜਾਵੇ, ਤਾਂ ਕਿ ਸਾਨੂੰ ਕਦੀ ਕਿਸੇ ਨੂੰ ਕੋਈ ਦੁੱਖ ਹੋਵੇ ਨਾ, ਕੋਈ ਦੁਖੀਆ ਰਹੇ ਨਾ। ਇੰਨੀ ਅਰਜ਼ ਕਰਕੇ ਤੁਹਾਡੇ ਤੋਂ ਆਗਿਆ ਲੈਣਾ। ਸਤਿ ਸ੍ਰੀ ਅਕਾਲ।